ਸੁਖਬੀਰ ਸਿੰਘ ਬਾਦਲ ਨੇ ਮਨਮਰਜ਼ੀਆਂ ਕੀਤੀਆਂ ਆਪਣੀ ਸੱਤਾ ਦੇ ਦੌਰਾਨ, ਤੇ ਲੱਗਦਾ ਕਿ ਉਸ ਹਿਸਾਬ ਨਾਲ ਜੋ ਸਜ਼ਾ ਦੀ ਲਗਾਈ।
ਚਲੋ ਜੇ ਮਨਮਰਜ਼ੀਆਂ ਕੀਤੀਆਂ ਤਾਂ ਹੀ ਇੱਥੇ ਆ ਕੇ ਭੁਗਤਣਾ ਪਿਆ ਹੁਣ ਸਾਰਾ ਕੁਝ।
ਸੰਗਤ ਇੱਥੇ ਜਿਹੜੀ ਮੌਜੂਦ ਸੀ, ਉਹ ਕਹਿੰਦੀ ਸੀ ਇਹ ਸਜ਼ਾ ਕਾਫੀ ਨਹੀਂ ਹੈ।
ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਜੋ ਸਿੰਘ ਸਾਹਿਬਾਨਾਂ ਨੇ ਫੈਸਲਾ ਕਰਤਾ, ਬਹੁਤ ਕੁਝ ਹੈ। ਜੇ ਸਮਝੇ ਕੋਈ ਤੇ ਇੱਕ ਝੜਕ ਬੜੀ ਹੁੰਦੀ ਹੈ।
ਅੱਗੇ ਜਿਹੜਾ ਨਾਲ ਰਹੇਗਾ ਸੁਖਬੀਰ ਸਿੰਘ ਬਾਦਲ।
ਕਿਹੜਾ ਬਾਗੀ ਧੜਾ? ਅਸੀਂ ਤਾਂ ਕਦੀ ਅਕਾਲੀ ਦਲ ਤੋਂ ਛੱਡਿਆ ਹੀ ਨਹੀਂ। ਅਸੀਂ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਿਣਾ।
ਅਕਾਲ ਤਖਤ ਸਾਹਿਬ ਤੋਂ ਬੀਤੇ ਦਿਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਜਿਹੜੀ ਲਗਾਈ ਗਈ, ਸਜ਼ਾ ਜਿਹੜੀ ਲਗਾਈ ਗਈ, ਜਿਸ ਦੇ ਤਹਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਬਰਛਾ ਫੜ ਕੇ ਸੇਵਾਦਾਰਾਂ ਦੇ ਕੱਪੜੇ ਪਾ ਕੇ ਜਿਹੜੀ ਆ ਉਹ 1 ਘੰਟਾ ਸੇਵਾ ਜਿਹੜੀ ਦਿੱਤੀ ਗਈ, ਜਿਹੜੀ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਵੱਲੋਂ ਨਿਭਾਈ ਗਈ। ਔਰ ਹੁਣ ਜਿਹੜੇ ਦੂਸਰੇ ਮੰਤਰੀ ਮੰਡਲ ਦੇ ਜਿਹੜੇ ਮੈਂਬਰ ਨੇ, ਉਹ ਜਿਹੜੇ ਆ ਇੱਥੇ ਪਖਾਨਾ ਦੀ ਸੇਵਾ ਕਰਦੇ ਹੋਏ ਨਜ਼ਰ ਆਉਣਗੇ। ਇਸ ਮਾਮਲੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਵਕਤ ਬੀਬੀ ਜਗੀਰ ਕੌਰ ਜੀ ਮੌਜੂਦ ਨੇ। ਬੀਬੀ ਜਗੀਰ ਜੀ ਕੌਰ ਦੇ ਕੋਲੋਂ ਵੀ ਜਾਣਾਂਗੇ ਕਿ ਆਖਰ ਕਿਸ ਤਰ੍ਹਾਂ ਦੀ ਸਜ਼ਾ ਜਿਹੜੀ ਲਗਾਈ ਗਈ, ਜਿਹੜੀ ਸਜ਼ਾ ਲਗਾਈ ਗਈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ। ਬੀਬੀ ਜਗੀਰ ਕੌਰ ਜੀ ਜਿਹੜੇ ਆ ਉਹ ਸਾਡੇ ਨਾਲ ਮੌਜੂਦ ਨੇ। ਬੀਬੀ ਜੀ, ਬੀਬੀ 2 ਮਿੰਟ। ਹਾਂ, ਬੀਬੀ ਜਗੀਰ ਕੌਰ ਜੀ ਸਾਡੇ ਨਾਲ ਮੌਜੂਦ ਨੇ। ਬੀਬੀ, ਜਿਹੜੀ ਕੱਲ ਸਜ਼ਾ ਬੀਬੀ ਜੀ ਲਗਾਈ ਗਈ ਹੈ ਅਕਾਲ ਤਖਤ ਸਾਹਿਬ ਤੋਂ, ਜਿਹੜੀ ਮੰਤਰੀ ਮੰਡਲ ਜਾਂ ਸੁਖਬੀਰ ਸਿੰਘ ਬਾਦਲ ਨੂੰ ਲਗਾਈ, ਕਿਵੇਂ ਦੇਖ?
ਕਿਹਨੂੰ? ਦੇਖੋ, ਸਿੰਘ ਸਾਹਿਬਾਨਾਂ ਨੇ ਫੈਸਲਾ ਕੀਤਾ, ਬਹੁਤ ਸੋਚ ਕੇ ਕੀਤਾ ਔਰ ਜਿਹੜੇ ਜਿਹੜੇ ਗੁਨਾਹ ਸਨ ਉਹ ਉਹਨਾਂ ਨੇ ਮੰਨੇ ਆ, ਸਵੀਕਾਰ ਕੀਤੇ ਆ ਤੇ ਉਹਨਾਂ ਨੇ ਜਿੰਨਾ ਜਿੰਨਾ ਕੋਈ ਦੋਸ਼ੀ ਸੀ ਉਹ ਸਜ਼ਾ ਵੀ ਲਾਈ ਹੈ, ਕਹਿਣ ਤੋਂ ਭਾਵ ਤਨਖਾਹ ਵੀ ਲਾਈ ਹੈ। ਤੇ ਸਾਡੇ ਕਿਉਂਕਿ ਅਸੀਂ ਤੇ ਦਰਖਾਸਤ ਹੀ ਲੈ ਕੇ ਆਏ ਸੀਗੇ, ਫਰਿਆਦ ਕਰਨ ਆਏ ਸੀ। ਅਸੀਂ ਆਪ ਹੀ ਵਿੱਚ ਲਿਖਿਆ ਸੀ ਕਿ ਉਸ ਸਮੇਂ ਅਸੀਂ ਪਾਰਟੀ ਦੇ ਜਾਬਤੇ ਨੂੰ ਦੇਖ ਕੇ ਅਸੀਂ ਵਿੱਚ ਰਹੇ ਹਾਂ। ਅਸੀਂ ਚੁੱਪ ਧਾਰੀ ਰੱਖੀ, ਬਾਹਰ ਨਹੀਂ ਬੋਲ ਸਕੇ। ਅੰਦਰ ਭਾਵੇਂ ਕੰਡਮ ਕਰਦੇ ਰਹੇ ਹਾਂ, ਅੰਦਰ ਅਸੀਂ ਆਵਾਜ਼ ਉਠਾਉਂਦੇ ਰਹੇ ਹਾਂ, ਪਰ ਸਾਡੀ ਆਵਾਜ਼ ਨਹੀਂ ਸੁਣੀ ਗਈ। ਫਿਰ ਵੀ ਸਾਨੂੰ ਕੋਈ ਵੀ ਸੇਵਾ ਲਾਉਣੀ ਤਖਤ ਤੋਂ ਲੱਗ ਸਕਦੀ, ਅਸੀਂ ਕਰਨ ਨੂੰ ਤਿਆਰ ਹਾਂ। ਉਹਨਾਂ ਨੇ ਸਾਨੂੰ ਧਾਰਮਿਕ ਸੇਵਾ ਲਾਈ ਹੈ। ਇੱਕ ਦਿਨ ਇੱਕ ਘੰਟਾ ਇੱਥੇ ਅਸੀਂ ਸੇਵਾ ਕਰਨੀ ਹੈ ਦਰਬਾਰ ਸਾਹਿਬ ਤੇ 5 ਦਿਨ ਅਸੀਂ ਆਪਣੇ ਨਗਰ ਦੇ ਗੁਰਦੁਆਰੇ 'ਚ ਕਰਨੀ ਹੈ।
ਸੁਖਬੀਰ ਸਿੰਘ ਬਾਦਲ ਨੇ ਮਨਮਰਜ਼ੀਆਂ ਕੀਤੀਆਂ ਆਪਣੀ ਸੱਤਾ ਦੇ ਦੌਰਾਨ, ਤੇ ਲੱਗਦਾ ਕਿ ਉਸ ਹਿਸਾਬ ਨਾਲ ਜੋ ਸਜ਼ਾ ਦੀ ਲਗਾਈ।
ਚਲੋ ਜੇ ਮਨਮਰਜ਼ੀਆਂ ਕੀਤੀਆਂ ਤਾਂ ਹੀ ਇੱਥੇ ਆ ਕੇ ਭੁਗਤਣਾ ਪਿਆ ਹੁਣ ਸਾਰਾ ਕੁਝ। ਤਾਂ ਹੀ ਇਹ ਸਾਰੇ ਕੁਛ ਇੱਥੇ ਗੁਰੂ ਸਾਹਿਬ ਜੀ ਨੇ ਜੋ ਤਖਤ ਰਚੇ ਆ, ਇਸੇ ਕਰਕੇ ਰਚੇ ਆ ਵੀ ਕੌਮ ਦੇ ਵਿੱਚੋਂ ਦੁਬਿਧਾ ਕੱਢੀ ਜਾਵੇ।
ਪਰ ਬੀਬੀ, ਸੰਗਤ ਇੱਥੇ ਜਿਹੜੀ ਮੌਜੂਦ ਸੀ, ਉਹ ਕਹਿੰਦੀ ਸੀ ਇਹ ਸਜ਼ਾ ਕਾਫੀ ਨਹੀਂ ਹੈ।
ਦੇਖੋ ਜੀ, ਅਸੀਂ ਕੋਈ ਕਿੰਤੂ ਨਹੀਂ ਕਰ ਸਕਦੇ। ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਜੋ ਸਿੰਘ ਸਾਹਿਬਾਨਾਂ ਨੇ ਫੈਸਲਾ ਕਰਤਾ, ਬਹੁਤ ਕੁਝ ਹੈ। ਜੇ ਸਮਝੇ ਕੋਈ ਤੇ ਇੱਕ ਝੜਕ ਬੜੀ ਹੁੰਦੀ ਹੈ। ਇਹ ਤੋਂ ਵੱਡੀ ਸੇਵਾ ਹੋਰ ਹੋ ਵੀ ਕੀ ਸਕਦੀ ਹੈ?
ਤੇ ਲੱਗਦਾ ਕਿ ਹੁਣ ਜਿਹੜੀ ਸਜ਼ਾ ਲਗਾਈ ਗਈ ਜਾਂ ਸੇਵਾ ਜਿਹੜੀ ਲਗਾਈ ਗਈ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਲੀਹਾਂ ਤੇ ਆ ਸਕਦਾ?
ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਭਰਤੀ ਕਰਨਗੇ ਜੀ। ਅਸੀਂ ਤਕੜੇ ਹੋ ਕੇ ਕੰਮ ਕਰਾਂਗੇ, ਲੀਹਾਂ ਤੇ ਆਏਗਾ, ਜ਼ਰੂਰ ਆਏਗਾ।
ਬਾਕੀ ਤੁਹਾਡਾ ਨਾਲ ਰਹੇਗਾ ਸੁਖਬੀਰ ਸਿੰਘ ਬਾਦਲ ਦੇ?
ਕਿਹੜਾ ਬਾਗੀ ਧੜਾ? ਅਸੀਂ ਤਾਂ ਕਦੀ ਅਕਾਲੀ ਦਲ ਤੋਂ ਛੱਡਿਆ ਹੀ ਨਹੀਂ। ਅਸੀਂ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਿਣਾ। ਹਰ ਸਿੱਖ ਅਕਾਲੀ ਹੈ, ਕਿਉਂਕਿ ਜਿਹੜਾ ਅਕਾਲ ਪੁਰਖ ਨੂੰ ਮੰਨਦਾ ਉਹ ਅਕਾਲੀ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ, ਅਕਾਲ ਤਖਤ ਨੂੰ ਸਮਰਪਿਤ ਹੈ, ਉਹ ਅਕਾਲੀ। ਇਸ ਕਰਕੇ ਅਸੀਂ ਸਦਾ ਅਕਾਲੀ।
ਪਰ ਰਸਤੇ ਤਾਂ ਵੱਖ ਕਰ ਲਏ ਸੀ ਨਾ ਬੀਬੀ ਜੀ।
ਕੋਈ ਰਸਤਾ ਵੱਖ ਨਹੀਂ ਸੀ, ਸੁਧਾਰ ਕਰ ਰਹੇ ਸੀ, ਸੁਧਾਰ ਹੋ ਗਿਆ।
ਬਿਲਕੁਲ ਜੀ, ਇਹ ਸਨ ਬੀਬੀ ਜਗੀਰ ਕੌਰ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਕਦੇ ਵੱਖ ਨਹੀਂ ਹੋ ਸਕਦਾ। ਹਾਂ, ਅਕਾਲੀ ਦਲ ਵਿੱਚ ਸੁਧਾਰ ਲਿਆਉਣ ਲਈ ਜਿਹੜਾ ਵੱਖ ਜ਼ਰੂਰ ਹੋਏ ਸਾਂ, ਹਦਾਇਤਾਂ ਜਿਹੜੀਆਂ ਦਿੱਤੀਆਂ ਸੀ, ਤੇ ਹੁਣ ਅਕਾਲੀ ਦਲ ਦੇ ਵਿੱਚ ਸੁਧਾਰ ਆ ਗਿਆ ਤਾਂ ਨਾਲ ਜਿਹੜਾ ਮਿਲ ਕੇ ਜਿਹੜਾ ਉਹ ਜ਼ਰੂਰ ਚੱਲਾਂਗੇ। ਅਸੀਂ ਕਦੀ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਉਹ ਵੱਖ ਨਹੀਂ ਸੀ ਹੋਏ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ, ਸ਼੍ਰੀ ਅੰਮ੍ਰਿਤਸਰ ਸਾਹਿਬ।